ਦੀ ਨਾਮਯਾਤ ਕਾਰਨ ਮਿਤੀ 38 2022 ਸਤੰਬਰ ਨੂੰ ਲਾਲ ਸਿੰਘ ਸਨ ਅਫੇਸ਼ਨਸ ਨਿਵਾਸੀ ਡਰੂਣਾ ਨੇ ਇਹ ਅਸੀ ਕਸ਼ਮੀਰ ਸਿੰਘ ਥਾਣਾ ਕਨਾਲ ਕਲੋਨੀ ਪਾਸ ਆਪਣਾ ਬਿਆਨ ਦਰਜ ਕਰਾਇਆ ਤੇ ਕੱਲ ਮਾਰਨਿੰਗ ਸਮੇਂ 3 ਵਜੇ ਉਹ ਆਪਣੇ ਪਿੰਡ ਤੋਂ ਸਬਜ਼ੀ ਵੇਚਣ ਲਈ ਸਬਜ਼ੀ ਮੰਡੀ ਆ ਰਿਹਾ ਸੀ ਜਦੋਂ ਉਹ ਧੀਰ ਲਾਲੀ ਚੌਂਕ ਤੋਂ ਬਾਦਲਪੁਰ ਚੜਨ ਲੱਗਾ ਤਾਂ ਪਿੱਛੋਂ ਇੱਕ ਚਿਹਰੇ ਰੰਗ ਦੀ ਪਜਾਰੋਗੜੀ ਆਈ ਜਿਸ ਚਾਰ ਵਿਅਕਤੀ ਸਵਾਰ ਸਨ ਮੁੰਲੇ ਨੌਜਵਾਨ ਜਿਨ੍ਹਾਂ ਨੇ ਉਹਦੇ ਮੋਟਰਸਾਈਕਲ ਨੂੰ ਘੇਰ ਲ ਕੇ ਕੋਹ ਕਰਨ ਦੀ ਕੋਸ਼ਿਸ਼ ਕੀਤੀ ਤਾਂ ਜਿਹੜਾ ਲਾਲ ਸਿੰਘ ਨੇ ਉਹਨਾਂ ਵਿੱਚ ਇੱਕ ਵਿਅਕਤੀ ਦੀ ਪਛਾਣ ਕਾਰਤਿਕ ਸਿੰਘਲਾ ਵੱਜੋਂ ਕੀਤੀ। ਕਾਰਤਿਕ ਸਿੰਘਲਾ ਜਿਹੜਾ ਸਿੰਗਲਾ ਮੈਡੀਕਲ ਏਜੰਸੀ ਜੋ ਗਾਂਧੀ ਮਾਰਕ ਵਿੱਚ ਹੈ ਉਹਦਾ ਮਾਲਕ ਹੈ। ਕਿਉਂਕਿ ਜਿਹੜਾ ਲਾਲ ਸਿੰਘ ਸੀ ਵਕਤ ਤੋਂ ਦੁਕਾਨ ਤੇ ਪੰਨਾ ਜਾਂਦਾ ਹੁੰਦਾ ਸੀ ਉਹ ਆਪਦੀ ਆਪਣੇ ਪਰਸਮਾਨੀ ਦਵਾਈ ਲੈਣ ਵਾਸਤੇ ਤੇ ਉੱਥੇ ਹੀ ਮਾਨਮ ਮੰਡੀ ਤੇ ਜਿਹੜਾ ਦਿਸਰਾ ਦੋਸ਼ੀ 모ਹਿਤ ਤੇ ਦਿਨੇਸ਼ ਜੋ ਕੇ ਦੁਕਾਨ ਤੇ ਹੁੰਦੀ ਸੀ। ਜਦੋਂ ਉਹਨਾਂ ਨੂੰ ਪਤਾ ਲੱਗਿਆ ਵੀ ਇਹ ਬੰਦਾ ਲਾਲ ਸਿੰਘ ਨੂੰ ਜਾਣਦਾ ਹੈ ਉਹ ਘਬਰਾਟ ਵਿੱਚ ਆ ਗਏ। ਤੇ ਇੰਨੇ ਵਿੱਚ ਜਿਹੜਾ ਮਾਨਮ ਮੰਡੀ ਦੇ ਅੱਗੇ ਇੱਕ ਦੇਸੀ ਪਿਸਤੌਲ 12 ਬੋਰ ਕਟਾ ਸੀ। ਕਹੇ ਭਰਾੜ ਮਜਾਂਨ ਕਰਦੇ ਉਹ ਪਛਾਣੋਂ ਹਟਣ ਲੱਗਿਆ ਤਾਂ ਉਹਦੇ ਆਪੋਂ ਇਹਦਾ ਪਿਸਤੌਲ ਦਾ ਫਾਇਰ ਹੋਇਆ ਤੇ ਉਹ ਦਿਨੇਸ਼ ਦੇ ਪੱਟੇ ਤੇ ਲੱਗਿਆ ਤੇ ਘਬਰਾਉਣ ਤੋਂ ਬਾਅਦ ਉਸ ਨੂੰ ਜਿਹੜੀ ਪਜਾਰੋ ਗੱਡੀ ਵਿੱਚ ਕਨੈਕਟਰ ਸੀਟ ਦੇ ਚਾਪੇ ਭੱਜ ਗਏ ਭੱਜਣ ਲੱਗੇ ਤਾਂ ਅੱਗੇ ਇੱਕ ਪੱਥਰ ਦੇ ਵਿੱਚ ਗੱਡੀ ਟਕਰਾ ਗਈ ਜਿਸ ਤੇ ਗੱਡੀ ਦਾ ਟਾਇਰ ਫਟਣ ਕਰਕੇ ਗੱਡੀ ਉੱਥੇ ਛੱਡ ਕੇ ਬਾਬਾ ਜੀਵਨ ਸਿੰਘ ਕਾਹੋਂ ਚਲੇ ਗਏ ਅੱਜ ਮੇਰੇ 31 ਅਪ੍ਰੈਲ 2025 ਨੂੰ ਐਸੇ ਕਸ਼ਮੀਰ ਸਿੰਘ ਨਰੂਆ ਰੋਡ ਤੇ ਗੱਡਾ ਕਰ ਰਿਹਾ ਸੀ ਤਾਂ ਉਸੇ ਮੌਕੇ ਤੇ ਉਹਨੇ ਕਾਰਤਕ ਸਿੰਘਲਾ ਮੋਹਿਤ ਤੇ ਮਾਨੋ ਮੈਂਡੀਮ ਮੁਕਦਮਾ ਚ ਗਿਰਸਾ ਕੀਤਾ ਗਿਰਸਾ ਕਰਨ ਅ ਮਕੂ ਤੇ ਨੰਬਰ ਹਥਿਆਰ ਵਰਤੇਗਾ ਸੀ ਦੇਸੀ ਪਸਤਾਲ 12 ਬਰਕਟਾ ਇੱਕ ਫੋਨ ਦੋ ਕਾਸਤੇ ਇੱਕ ਕਿਰਪਾਨ ਤੇ ਅੱਠ ਮੋਬਾਈਲ ਫੋਨ ਤੇ ਵਰਤੀ ਹੋਈ ਗੱਡੀ ਪੀਵੀ02ਸੀਪੀ 60750 ਬਰਾਮਕਿਤ ਜਾ ਚੁੱਕੀ ਹੈ ਤੇ ਦੋਸ਼ੀਆਂ ਨੂੰ ਮੁਕੱਦਮੇ ਅੰਦਰ ਗ੍ਰਿਫਤਾਰ ਕੀਤਾ ਜਾ ਸਕਦਾ ਹੈ ਇਹਨਾਂ ਨੂੰ ਗ੍ਰਿਫਤਾਰ ਕਰਨ ਤੋਂ ਬਾਅਦ ਪੁੱਛਗਿੱਛ ਤੇ ਪਤਾ ਲੱਗਿਆ ਕਿ ਇਹਨਾਂ ਨੇ ਪਹਿਲਾਂ ਵੀ ਇੱਕ 17 8 2025 ਨੂੰ ਜਿਹੜਾ ਜਨਪਦੀ ਪੁਲ ਦੇ ਉੱਪਰ ਵਾਰਤ ਕੀਤੀ ਸੀ ਜਿੱਥੇ ਇੱਕ ਪੁੱਡਾ ਪੰਡ ਦਾ ਜਿੰਮੇਦਾਰ ਸਬਜੀ ਵਚਨ ਲਈ ਆਇਆ ਸੀ ਤਾਂ ਆਟੋ ਗੱਡੀ ਨੂੰ ਘੇਰ ਕੇ ਪੰਤੂਰ ਕਰਕੇ 3600 ਰੁਪਏ ਦੀ ਖੋਹ ਕੀਤੀ ਸੀ ਤੇ ਇੱਕ ਹੋਰ ਵਾਰ ਦਾ ਤੇ ਨਾਲ ਨਰੂਆਣਾ ਪਿੰਡ ਇੱਕ ਲੇਡੀ ਜਿਹੜੀ ਐਕਟਵਾ ਤੇ ਜਾ ਰਹੀ ਸੀ ਉਸ ਨੂੰ ਉਹਦੀ ਕੰਨਾਂ ਦੀਆਂ ਵਾਲੀਆਂ ਤੇ ਚੇਨ ਦੀ ਖੋਹ ਕੀਤੀ ਸੀ ਅਤੇ ਇੱਕ ਹੋਰ ਵਾਰ ਦਾ ਤੇ ਨਾਲ ਜਿਹੜਾ ਮੁਹਬਤ ਜਿਹੜਾ ਫਾਟਕ ਪੈਂਦਾ ਉਥੇ 50000 ਰੁਪਏ ਤੇ ਇੱਕ ਮੋਬਾਈਲ ਫੋਨ ਖੋਇਆ ਸੀਗਾ ਇਹਨਾਂ ਦੇ ਖਿਲਾਫ ਨਥਾਣਾ ਥਾਣਾ ਫਾਦਰ ਬਖੰਡਾ ਤੇ ਕਨਾਲ ਕਲੋਨੀ ਦੇ ਫਰੀਮ ਪਰਮੇਦਰਜਾ ਇਹਨਾਂ ਨੂੰ ਗ੍ਰਫਰ ਕੀਤਾ ਜਾ ਚੁੱਕਾ ਹੈ ਜਿਹਨੂੰ ਮਾਨਜੁਗ ਦਸਤ ਪੇਸ਼ ਕਰਕੇ ਰਮਾਨ ਹਾਸਲ ਕਰਕੇ ਹੋਰ ਦਗਾਏ ਨਾ ਪੁੱਛ ਕੇ ਕੀਤੀ ਜਾਵੇ ਹਾਂਜੀ ਇਹ ਸਾਰੇ ਚਾਰੇ ਬੰਦੇ ਹੁੰਦੇ ਜਿਹੜੀਆਂ ਵਾਰਤੰਤ ਕਰਦੇ ਆ तकरीबन 2 ਮਹੀਨਾ ਤੋਂ ਵਾਰਤੰਤ ਕਰ ਰਹੇ ਆ ਤੇ ਪਜਾਰੋ ਗੱਡੀ ਦੇ ਵਿੱਚ ਹੀ ਵਾਰਤੰਤ ਕਰਦੇ ਆ ਇਹ ਰਾਤ ਨੂੰ 11 ਵਜੇ ਨਿਕਲਦੇ ਆ ਫਿਰ 4-5 ਵਜੇ ਵਾਪਸ ਆ ਜਾਂਦੇ ਆ ਨਸ਼ੇ ਵਾਲੀ ਗੱਲ ਹਜੇ ਕੋਲ ਸਾਹਮਣੇ ਨਹੀਂ ਫਿਰ ਵੀ ਇਹਨਾਂ ਦਾ ਡਾਕਟਰ ਸ਼ੁਗਰਾ ਕਰਾਵਾਂਗੇ ਇਹ ਪੜੀ ਅੱਜ ਇਹਨਾਂ ਜਿਹੜਾ ਕਾਰਤ ਸਿੰਘਲਾ ਦੀ ਸਿੰਘਲਾ ਮੈਡੀਕਲ ਏਜੰਸੀ ਗਾਂਧੀ ਮੰਦਲ ਦੁਕਾਨ ਹੈ ਮੈਡੀਕਲ ਸ਼ਾਪ ਹੈ ਉੱਥੇ ਜਿਹੜਾ ਮਨੋ ਮਿੰਡੀ ਹੈ ਉਹ ਦੁਕਾਨ ਤੇ ਨਾਲ ਕੰਮ ਕਰਦਾ ਹੈ ਜਿਹੜਾ 모ਹਿਤ ਹੈ ਇਹ ਲੈਬੋਰੀਟਰੀ ਤੇ ਕੰਮ ਕਰਦਾ ਹੈ ਤੇ ਜਿਹੜਾ ਦੂਸਰਾ ਤੇੰਜਾ ਬੰਦਾ ਦਾਖਲ ਹੋਇਆ ਚੌਥ ਗੱਡੀ ਦੇ ਗੱਡੀਾਂ ਕੋਈ ਵੱਡੀ ਗੱਡੀ ਪਜਾਰੂ ਗੱਡੀਆਂ ਉਹ ਕਾਰਤਕ ਸਿੰਘ ਵਾਲੀ ਗੱਡੀ ਆ ਜਿਹੜਾ ਦਿਨੇਸ਼ ਐ ਉਹ ਵੀ ਇਹਨਾਂ ਨਾਲ ਹੀ ਉੱਥੇ ਦੁਕਾਨ ਤੇ ਬੈਠਦਾ ਮੈਡੀਕਲ ਜਾਂਚੀ ਤੇ ਇਹਨਾਂ ਨਾਲ ਜਦੋਂ ਫੈਰ ਲੱਗਣ ਤੋਂ ਬਾਅਦ ਜਿਹੜਾ ਇਹਨੂੰ ਪਹਿਲਾਂ ਦਿਨੇਸ਼ ਨੇ ਚੱਕ ਕੇ ਲੈ ਕੇ ਆਗੇ ਸਿਮਲਾ ਤੋਂ ਮੰਡਾ ਉਹ ਸਿਮਲਾ ਤੋਂ ਹੁਣ ਆਸਮੋਚ ਦਾਖਲ ਅਜਿਹਾ ਉਹ ਇਲਾਜ ਕਰਦਾ ਹੈ ਇਲਾਜ ਤੋਂ ਬਾਅਦ ਉਹਨੂੰ ਡਿਸਚਾਰਜ ਕੀਤਾ ਜਾਵੇ ਇਹਨਾਂ ਨਾਲ ਆਪਸ ਵਿੱਚ ਸੰਬੰਧ ਬੰਨਤਾ ਇਕੱਠਿਆਂ ਕਿਉਂਕਿ ਉਹ ਮੈਡੀਕਲ ਸਟੋਰ ਕਾਰਤਕ ਸਿੰਘ ਵਾਲਾ ਉੱਥੇ ਮੰਡੀ ਉਹਦੇ ਦੁਕਾਨ ਤੇ ਨੌਕਰੀ ਕਰਦਾ ਤੇ ਕੋਲ ਵਾਟਰ ਵਾਲਾ ਉਹ ਵੀ ਉੱਥੇ ਮੁਖਤ ਰਹਿੰਦਾ ਤੇ ਦਿਨੇਸ਼ ਨਾਲ ਹੁੰਦਾ ਮੈਡੀਕਲ ਏਜੰਸੀ ਆ ਮਤਲਬ ਕੰਟਰੋਲ ਮੁੰਡਾ ਪਰ ਉਹ ਲੋਕ ਕੋਲੇ ਪੱਤਕਾਰਨ ਦੀ ਕਰਦੇ ਉਹਦੇ ਖਰਚੇ ਜਿਆਦਾ ਖਰਚੇ ਜਿਆਦਾ ਹੋਣ ਕਰਕੇ ਮੈਡੀਕਲ ਏਜੰਸੀ ਵੀ ਮਿਲ ਜਾਂਦੀ ਜੇ ਸੌਫੀ ਰੋਡ ਦੇ ਨਾਲ ਬਲੇ ਚੱਲੀ ਹਾਂ ਹਾਂ ਜੀ ਨਸ਼ਿਆਰੀ ਬਲਕਿ ਕੋਈ ਸਾਹਮਣੇ ਨਹੀਂ ਗੱਲ ਫਿਰ ਵੀ ਅਸੀਂ ਇਹਨਾਂ ਦਾ ਡਾਕਟਰ ਸਾਹਿਬ ਤੇ ਚੱਕਣਾ ਪਠਾਨ ਦੇ ਤੋਂ ਲਾਵਾ ਇਹਨਾਂ ਨੇ ਗਰੀਆਂ ਪੁੱਛੋ ਉੱਪਰ ਲਾਵਾ ਇਹਨਾਂ ਨੇ ਫਿਰੋਜ਼ਪੁਰ ਦੇ ਵੀ ਖੋ ਕੀਤੀ 6000 ਰੁਪਏ ਦੀ ਕੋਟਕਪੂਰਾ ਖੋ ਕੀਤੀ ਐ ਤੇ ਇਧਰੋਂ ਬਰਨਾਲ ਜਿਹੜੀ ਸੀ ਖੋ ਕੀਤੀ ਗੱਡੀ ਇਹੀ ਲੈ ਕੇ ਜਾਂਦੇ ਆਂ ਰਾਤ ਨੂੰ ਵੀ ਸ਼ਨਾ ਮਰਨ ਦਿੱਤੀ ਹਾਂਜੀ ਰਾਤ ਨੂੰ ਜਮਰਾਹ gira ਹੈ ਜਾਂ ਕੋਈ ਬੰਦੇ ਦੋ ਕੱਠੇ ਜਾ ਰਹੇ ਆ ਮੋਟਰਸਾਈਕਲ ਤੇ ਜਾ ਰਹੇ ਆ ਜਾਂ ਕੋਈ ਵਹੀਕਲ ਤੇ ਜਾ ਰਹੇ ਆ ਉਹਨੂੰ ਤੇਰੇ ਤੋਂ ਕੁੱਟਮਾਰ ਕਰਦੇ ਸਰਕੀ ਦੇ ਕੋਲ ਤੇ ਜਾਂ तकरीबन 2 ਮਿੰਟ ਤੋਂ ਵਾਰਤੰਦ ਕਰ ਰਹੇ ਆ ਜਿਹੜਾ ਤੁਹਾਨੂੰ ਲੱਗੇ ਕਿ ਇਹਦਾ ਆਦਾ ਕਿ ਕਿੱਥੋਂ ਆ ਅੱਲਾ ਬੇਸੀ ਪਸਟੋਲਜੀ 12 ਮੋਰ ਕਟਾ ਉਹ ਪਤਾ ਕਰਾਂਗੇ ਵੀ ਕਿੱਥੋਂ ਲੈ ਕੇ ਆਏ ਤੇ ਇਹ ਇਹਨਾਂ ਕਿੱਥੇ ਕਿੱਥੇ ਨੇ ਵਾਰਤੰਦ ਕੀਤੀ ਨਹੀਂ ਆਪਣੇ ਬਖੰਡਜਾਂ ਦੇ ਖਿਲਾਫ ਪਰਚੇ ਦਰਜ ਹੈਗੇ ਅਫੀਸਰ ਵਾਲੇ ਚੈੱਕ ਕਰ ਰਹੇ ਆ